कि आए दिन ट्रेनों में नाजायज़ तरीके से हथियार या फिर नशीले पदार्थ की तस्करी एक राज्य से दूसरे राज्य में की जा रही है, जिसको नाकामयाब करने के लिए जीआरपी पुलिस भी लगातार यत्न कर रही है। कुछ दिन पहले भी पठानकोट में जीआरपी पुलिस ने दो पिस्टल के साथ एक शख्स को काबू किया था और आज फिर एक बार जीआरपी पुलिस के हाथ उस समय बड़ी सफलता हाथ लगी, जब पठानकोट के कैंट रेलवे पर जीआरपी पुलिस द्वारा ट्रेनों की चेकिंग की जा रही थी। चेकिंग दौरान जब दिल्ली से आ रही मालवा एक्सप्रेस ट्रेन के जनरल डब्बे को पुलिस ने चेक किया तो उसमें पड़े एक लावारिस बैग की जब तलाशी पुलिस ने ली तो बैग के अंदर से पांच पिस्टल व दस खाली मैगजीन बरामद हुए, जिनको जीआरपी पुलिस ने कब्जे में ले लिया और अज्ञात शख्स के खिलाफ मामला दर्ज कर कार्रवाई शुरू कर दी। जीआरपी के थाना प्रभारी ने जानकारी देते हुए बताया कि उनकी टीम द्वारा ट्रेनों की चेकिंग की जा रही थी, जिस दौरान मालवा एक्सप्रेस के जनरल डिब्बे की चेकिंग की जा रही थी, जिस दौरान एक लावारिस बैग पुलिस को बरामद हुआ, जिसकी तलाशी लेने पर बैग में से पांच पिस्टल व दस खाली मैगजीन बरामद हुए, जिसके चलते पुलिस ने इस हथियारों को कब्जे में लेकर अज्ञात के खिलाफ मामला दर्ज कर कार्रवाई शुरू कर दी है। बने रहो हमारे साथ और देखते रहो Punjab JK news.
ਹਾਂਜੀ, ਇਹ ਅ, ਸਾਡੇ ਮਾਨਯੋਗ ਡੀਜੀਪੀ ਰੇਲਵੇ ਸ਼੍ਰੀਮਤੀ ਸ਼ਸ਼ੀ ਪ੍ਰਭਾ ਦਵੇਦੀ ਜੀ ਅਤੇ ਸਾਡੇ ਰੇਲਵੇ ਦੇ ਹੋਰ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਦੇ ਅਨੁਸਾਰ ਸਾਡੇ ਵੱਲੋਂ ਜਿਹੜੀ ਹੈ ਲਗਾਤਾਰ ਜਿਹੜੀ ਰੇਲਾਂ ਦੇ ਵਿੱਚ ਔਰ ਰੇਲਵੇ ਸਟੇਸ਼ਨਾਂ 'ਤੇ ਚੈਕਿੰਗ ਕੀਤੀ ਜਾ ਰਹੀ ਹੈ। ਇਸੇ ਲੜੀ ਦੇ ਤਹਿਤ ਕੱਲ੍ਹ ਏਐਸਆਈ ਪਲਵਿੰਦਰ ਸਿੰਘ ਸਮੇਤ ਪੁਲਿਸ ਪਾਰਟੀ ਅ, ਪਠਾਨਕੋਟ ਕੈਂਟ ਰੇਲਵੇ ਸਟੇਸ਼ਨ 'ਤੇ ਚੈਕਿੰਗ ਕਰ ਰਹੇ ਸੀ ਅਤੇ ਸ਼ਾਮ ਦੇ ਕਰੀਬ ਸਾਢੇ ਕੁ ਚਾਰ ਵਜੇ ਦੇ ਕਰੀਬ ਜਿਹੜੀ ਇੱਕ ਟ੍ਰੇਨ ਮਾਲਵਾ ਐਕਸਪ੍ਰੈਸ ਆ ਕੇ ਰੁਕੀ ਅਤੇ ਇਹਨਾਂ ਨੇ ਚੈਕਿੰਗ ਪਲੇਟਫਾਰਮ ਦੇ ਨਾਲ ਨਾਲ ਟ੍ਰੇਨ ਦੇ ਵਿੱਚ ਵੀ ਚੈਕਿੰਗ ਸ਼ੁਰੂ ਕੀਤੀ। ਜੋ ਟ੍ਰੇਨ ਦੇ ਜਨਰਲ ਬੋਗੀ ਦੇ ਵਿੱਚ ਲਾਸਟ ਦੋ ਡੱਬੇ ਲੱਗੇ ਹੁੰਦੇ ਪਿੱਛੇ, ਉੱਥੇ ਇੱਕ ਡੱਬੇ ਦੇ ਵਿੱਚ ਚੈਕਿੰਗ ਕੀਤੀ ਤਾਂ ਉੱਥੋਂ ਇੱਕ ਅ, ਸਾਨੂੰ ਲਵਾਰਸ ਬੈਗ ਮਿਲਿਆ।
ਤੇ ਜਦੋਂ ਲਵਾਰਸ ਬੈਗ ਬਾਰੇ ਦੂਜੇ ਯਾਤਰੀਆਂ ਨੂੰ ਪੁੱਛਗਿੱਛ ਕੀਤੀ, ਕਿਸੇ ਨੇ ਵੀ ਉਹਨੂੰ ਕਲੇਮ ਨਹੀਂ ਕੀਤਾ ਤੇ ਜਦੋਂ ਉਹਦੀ ਤਲਾਸ਼ੀ ਲਈ ਗਈ ਬੈਗ ਦੀ ਐਂਟੀ ਸਬੋਟੇਜ ਟੀਮ ਦੇ ਨਾਲ ਲੈ ਕੇ, ਤੇ ਉਹਦੇ ਵਿੱਚੋਂ ਸਾਨੂੰ ਇਹ ਪੰਜ ਪਿਸਟਲ ਔਰ ਦਸ ਮੈਗਜ਼ੀਨ ਜਿਹੜੇ ਉਹ ਬਰਾਮਦ ਹੋਏ।
ਸਰ, ਕਾਰਤੂਸ ਵੀ ਕੋਈ ਕੋਈ ਹੈਗਾ ਜੀ?
ਨਹੀਂ, ਕਾਰਤੂਸ ਨਹੀਂ ਮਿਲਿਆ ਜੀ।
ਕੋਈ ਵਿਅਕਤੀ ਤੇ ਕੋਈ ਵਿਅਕਤੀ ਵਗੈਰਾ ਜਿਹਦੇ ਤੇ ਕੋਈ ਸ਼ੱਕ ਦੇ ਆਧਾਰ ਤੇ ਕੋਈ ਹੈ?
ਹਾਂਜੀ। ਨਹੀਂ, ਇਹ ਬੈਗ ਅਨਕਲੇਮਡ ਸੀਗਾ, ਕਿਸੇ ਨੇ ਇਹਦੇ ਬਾਰੇ ਦੱਸਿਆ ਨਹੀਂ। ਸਾਰੇ ਯਾਤਰੀਆਂ ਕੋਲ ਪੁੱਛ ਪੜਤਾਲ ਕੀਤੀ ਗਈ। ਇੱਕ ਐਕਚੁਅਲੀ ਇੱਥੇ ਟ੍ਰੇਨਾਂ ਦੇ ਖੜ੍ਹਨ ਦਾ ਸਮਾਂ ਘੱਟ ਹੁੰਦਾ, ਡੇਢ ਦੋ ਮਿੰਟ ਦਾ ਹੀ ਹੁੰਦਾ, ਤੇ ਉਹਦੇ ਅ, ਉਹਦੇ ਦੌਰਾਨ ਦੌਰਾਨ ਜਿੰਨੀ ਵੀ ਅਸੀਂ ਤਫਤੀਸ਼ ਕੀਤੀ, ਉਹਦੇ ਦੌਰਾਨ ਨਹੀਂ ਮਿਲਿਆ।
ਸਰ, ਜਿਹੜੇ
ਪਿਸਟਲ ਸਰ ਮੇਡ ਇਨ ਕੀ ਪਤਾ ਲੱਗਿਆ ਕਿੱਥੋਂ ਦਾ?
ਇਹ ਪਿਸਟਲ ਸਟਾਰ ਇਹਦੇ ਬਣਿਆ ਹੋਇਆ ਜੀ। ਐਕਚੁਅਲੀ ਇਹਦੀ ਮੇਡ ਇਨ ਬਾਰੇ ਪਤਾ ਨਹੀਂ ਲੱਗ ਸਕਿਆ। ਅਸੀਂ ਫੋਰੈਂਸਿਕ ਸਾਇੰਸ ਲੈਬੋਰਟਰੀ ਨੂੰ ਭੇਜਾਂਗੇ, ਉਸ ਤੋਂ ਸਾਨੂੰ ਇਹਨਾਂ ਦੇ ਮੇਕ ਦਾ ਜਾਂ ਮੇਡ ਦਾ ਪਤਾ ਲੱਗੂਗਾ ਵੀ ਕਿੱਥੇ ਬਣੇ ਹੋਏ ਆ।
ਸਰ, ਮੈਗਜ਼ੀਨ ਜਿਹੜੇ ਲੋਡਿਡ ਹੈ ਜਾਂ ਅ, ਖਾਲੀ ਹੈ?
ਕੀ ਜੀ?
ਜਿਹੜੇ ਮੈਗਜ਼ੀਨ ਹੈ?
ਅਨਲੋਡਡ।
ਮੈਗਜ਼ੀਨ ਅਨਲੋਡ, ਮਤਲਬ ਖਾਲੀ ਨੇ, ਖਾਲੀ ਮੈਗਜ਼ੀਨ, ਕੋਈ ਕਾਰਤੂਸ ਨਹੀਂ ਮਿਲਿਆ। ਖਾਲੀ ਮੈਗਜ਼ੀਨ, ਹਰੇਕ ਪਿਸਟਲ ਦੇ ਨਾਲ ਦੋ ਦੋ ਮੈਗਜ਼ੀਨ ਜਿਹੜੇ ਉਹ ਅਟੈਚ ਸੀਗੇ, ਜਿਸ ਤਰ੍ਹਾਂ ਪੈਕਿੰਗ ਸੀ।
ਸਰ, ਬੈਗ ਦੇ ਵਿੱਚ ਕੋਈ ਆਇਡੈਂਟੀ ਪ੍ਰੂਫ, ਕੋਈ ਬੈਗ ਦੇ ਵਿੱਚ ਕੋਈ ਚੀਜ਼?
ਨਹੀਂ, ਬੈਗ ਵਿੱਚ ਕੋਈ ਆਇਡੈਂਟੀ ਪ੍ਰੂਫ ਨਹੀਂ ਮਿਲਿਆ। ਇਹ ਹੁਣ ਅਸੀਂ ਅੱਗੇ ਸਾਡੀ ਤਫਤੀਸ਼ ਜਾਰੀ ਹੈ। ਅਸੀਂ ਸਾਰੇ ਰੇਲਵੇ ਸਟੇਸ਼ਨਾਂ ਦੇ ਜਿਹੜੇ ਸੀਸੀਟੀਵੀ ਕੈਮਰੇਜ਼ ਉਹਨਾਂ ਨੂੰ ਚੈੱਕ ਕਰਾਵਾਂਗੇ, ਤਾਂ ਹੋਰ ਵੀ ਜਿਹੜੇ ਇੱਦਾਂ ਦੀਆਂ ਅ, ਵਾਰਦਾਤਾਂ ਕਰਨ ਵਾਲੇ ਜਿਹੜੇ ਸਾਡੇ ਹੈਗੇ ਆ ਸ਼ੱਕੀ ਵਿਅਕਤੀ, ਉਹਨਾਂ ਤੋਂ ਪੁੱਛਗਿੱਛ ਕਰਾਂਗੇ ਔਰ ਇਸ ਜਿਹੜਾ ਕੇਸ ਆ, ਇਹਦੇ ਕਲਪਰੇਟ ਜਿਹੜਾ ਵੀ ਹੈਗਾ, ਜਿਹਨੇ ਇਹ ਵੈਪਨ ਰੱਖੇ ਆ, ਉਹਦੇ ਤੱਕ ਪਹੁੰਚਣ ਦੀ ਪੂਰੀ ਪੂਰੀ ਸਾਡੇ ਵੱਲੋਂ ਕੋਸ਼ਿਸ਼ ਕੀਤੀ ਜਾਵੇਗੀ।
ਬੈਗ।